ਸੁਲ੍ਹਾਕੁਲ ਸਤਸੰਗ ਭਵਨ ਦੇ ਵਿੱਚ ਪਹੁੰਚੇ BJP ਉਮੀਦਵਾਰ Taranjit Singh Sandhu, ਅੱਜ ਇੱਥੇ ਉਹਨਾਂ ਨੇ ਮੱਥਾ ਟੇਕਿਆ ਹੈ, ਗੁਰੂ ਦਾ ਆਸ਼ੀਰਵਾਦ ਲਿਆ। ਗੱਲ ਕਰਨੇ ਆ Taranjit Sandhu ਦਾ, ਕੀ ਪੋਜੀਸ਼ਨ ਹੈ ਇਸ ਵੇਲੇ, ਕੀ ਹਾਲਾਤ ਨੇ, ਕਿਸ ਤਰ੍ਹਾਂ ਚੋਣ ਪ੍ਰਚਾਰ ਚੱਲ ਰਿਹਾ ਹੈ, ਆਓ ਗੱਲ ਕਰਨੇ ਆ ਉਹਨਾਂ ਦੇ ਨਾਲ। ਅੱਜ ਸੁਲ੍ਹਾਕੁਲ ਸਤਸੰਗ ਭਵਨ ਆਏ ਹੋ ਤੁਸੀਂ, ਚੋਣ ਪ੍ਰਚਾਰ ਚੱਲ ਰਿਹਾ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਲੱਗ ਰਿਹਾ?
ਅਸੀਂ ਤੇ ਦਰਸ਼ਨ ਕਰਨ ਆਏ ਆ, ਆਸ਼ੀਰਵਾਦ ਲੈਣ ਆਏ ਆ ਤੇ ਅੰਮ੍ਰਿਤਸਰ ਲਈ ਅਰਦਾਸ ਸਭ ਨਾਲ ਮਿਲ ਕੇ ਆਪਣੇ ਭਰਾਵਾਂ ਭੈਣਾਂ ਨਾਲ ਕਿ ਜਿਹੜੀਆਂ ਅੰਮ੍ਰਿਤਸਰ 'ਚ ਮੁਸ਼ਕਲਾਂ ਨੇ ਸਾਹਮਣੇ ਦਿਸਦੀਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੱਲ ਕਰਵਾਈਏ।
ਕੈਂਡੀਡੇਟ ਨੇ ਜਿਹੜੇ ਲੋਕ ਸਭਾ ਕੈਂਡੀਡੇਟ ਨੇ ਉਹ ਪਹੁੰਚੇ ਸੀਗੇ।
ਦੇਖੋ, ਅੱਜ ਸੁਲ੍ਹਾਕੁਲ ਮੰਦਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਸਰਦਾਰ Taranjit Singh Sandhu, ਜਿਹੜੇ ਕਿਸੇ ਨਾਮ ਦੇ ਮੁਹਤਾਜ ਨਹੀਂ ਆ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਪਰਿਵਾਰ ਦੇ ਉਹ ਜੀ ਆ ਔਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਜਿਹੜੀ ਟਿਕਟ ਦੇ ਕੇ ਅੰਮ੍ਰਿਤਸਰ ਦੀ ਸੇਵਾ ਲਈ ਨਵਾਜਿਆ। ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਇਹ ਚੀਜ਼ ਆ। ਦੇਖੋ, ਇਹੋ ਜਿਹੇ ਸ਼ਹਿਰ ਵਾਸੀ ਜਿਹੜੇ ਆ, ਜਿਹੜੇ ਸਿਆਣੇ ਉਹ ਸੁਲਝੇ ਆ, ਜਦੋਂ ਰਾਜਨੀਤੀ ਦੇ ਵਿੱਚ ਆਉਂਦੇ ਆ ਤਾਂ ਕਿਤੇ ਨਾ ਕਿਤੇ ਸਮਾਜ ਦਾ ਨਹੀਂ, ਸਾਡੇ ਜ਼ਿਲ੍ਹੇ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਸਾਡੇ ਦੇਸ਼ ਦਾ ਜਿਹੜਾ ਉਹ ਭਲਾ ਹੁੰਦਾ। ਸੋ ਮੈਂ ਇੱਕ ਵਿਕਾਸ ਦੀ ਨਜ਼ਰ ਦੇ ਨਾਲ ਜਿੱਥੇ, ਕਿਉਂਕਿ ਮੋਦੀ ਸਾਹਿਬ ਦਾ ਨਾਮ ਹੀ ਜਿਹੜਾ ਉਹ ਵਿਕਾਸ ਆ, ਤੇ ਵਿਕਾਸ ਦੀ ਲਹਿਰ ਨੂੰ ਅੱਗੇ ਜਾਂਦੀ ਹੋਈ ਦੇਖਦਾ ਸਰਦਾਰ Taranjit Singh Sandhu ਦੇ ਵਿੱਚ। ਔਰ ਮੈਂ ਸਮਝਦਾ ਕਿ ਮੈਂ ਤੁਹਾਡੇ ਮਾਧਿਅਮ ਤੋਂ ਅੰਮ੍ਰਿਤਸਰ ਦੇ ਸਾਰੇ ਵਾਸੀਆਂ ਨੂੰ ਅਪੀਲ ਕਰਦਾ ਕਿ ਸਰਦਾਰ ਸੰਧੂ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਔਰ ਅੰਮ੍ਰਿਤਸਰ ਦੀ ਜਿਹੜੀ ਡਿਵੈਲਪਮੈਂਟ ਆ, ਜਿਹੜੀ ਸਪੀਡ ਨਾਲ ਚੱਲ ਰਹੀ ਆ, ਉਹਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ।
ਸੁਲ੍ਹਾਕੁਲ ਸਤਸੰਗ ਭਵਨ ਦੇ ਵਿੱਚ ਅੱਜ BJP ਦੇ ਕੈਂਡੀਡੇਟ Taranjit Singh Sandhu ਇੱਥੇ ਪਹੁੰਚੇ ਸਨ, ਮੱਥਾ ਟੇਕਿਆ ਹੈ ਉਹਨਾਂ ਨੇ ਤੇ ਨਾਲ ਹੀ ਵਾਹਿਗੁਰੂ ਦੇ ਅੱਗੇ ਭਰੋਸਾ ਦਵਾਇਆ ਹੈ ਕਿ ਅੰਮ੍ਰਿਤਸਰ ਦੇ ਲਈ ਜੋ ਉਹਨਾਂ ਨੇ ਸੋਚਿਆ ਹੈ ਉਹ ਜ਼ਰੂਰ ਕਰਨਗੇ ਜੇ ਉਹਨਾਂ ਨੂੰ ਅੰਮ੍ਰਿਤਸਰ ਨਿਵਾਸੀ ਮੌਕਾ ਦੇਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।